ਕਹਿੰਦੇ ਆ ਗਰੀਬਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਇਹੋ ਆਂਦੇ ਜੋ।
ਕੁਛ ਨਹੀਂ ਵਿਗੜਿਆ। ਆਂਦੇ ਇਹਨਾਂ ਦਾ ਕੀ ਗਿਆ? ਕੁਛ ਨਹੀਂ ਵਿਗੜਿਆ ਇਹਨਾਂ ਦਾ।
ਇਹਨਾਂ ਦਾ ਕੁਛ ਨਹੀਂ ਵਿਗੜਿਆ।
ਕੋਈ ਗਰੀਬਾਂ ਦਾ ਕੀ ਗਿਆ? ਇਹਨਾਂ ਦਾ ਕੁਛ ਨਹੀਂ ਵਿਗੜਿਆ।
ਗਰੀਬਾਂ ਨੂੰ ਤਾਂ ਲੈਣ ਨਹੀਂ ਦਿੰਦੇ ਵੇ।
ਇਹ ਰਾਸ਼ਟਰ ਜਮ੍ਹਾਂ ਕਰਨ ਡਏ ਨੇ।
ਇਹੋ ਕਰਨ ਦਾ।
ਤੁਹਾਡਾ ਕੀ ਨੁਕਸਾਨ ਹੋਇਆ ਇਹਨਾਂ ਹੜ੍ਹਾਂ ਨਾਲ?
ਆਹ ਵੇਖੋ ਜੀ, ਕਮਰੇ ਡਿੱਗ ਗਏ।
ਨਹੀਂ, ਕਮਰੇ ਤਾਂ ਗਏ ਆ, ਹੋਰ ਜਿਵੇਂ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਤੇ ਤੁਹਾਡਾ ਕਾਹਦਾ ਨੁਕਸਾਨ?
ਸਾਡਾ ਮਜ਼ਦੂਰੀ ਦਾ ਜੀ, ਮਜ਼ਦੂਰੀ ਦਾ ਘਰ ਬੈਠੇ ਵਿਹਲੇ, ਜਿੱਥੇ 500 ਰੁਪਈਆ ਰੋਜ਼ ਲਿਆਈਦਾ ਸੀ ਤੇ ਸਾਡਾ ਅੱਜ 10 ਦਿਨ 15 ਦਿਨ ਹੋ ਗਏ ਆ, ਅਸੀਂ ਘਰੇ ਭੁੱਖੇ ਬੈਠੇ। ਹਿਸਾਬ ਲਾ ਲਓ, ਠੀਕ ਆ, ਜੇ ਕੋਈ ਮਿਲਦਾ ਠੀਕ ਲੈ ਆਉਂਦੇ, ਬਾਕੀ ਇਹ ਮੋੜ ਦਿੰਦੇ ਰਹੇ। ਹਾਂ, ਸੌਦਾ।
ਅੱਛਾ, ਕਿੰਨਾ ਕੁ ਟਾਈਮ ਲੱਗਦਾ ਹੈ ਕਿ ਦਿਹਾੜੀ ਮਜ਼ਦੂਰੀ ਦਾ ਤੁਹਾਡਾ ਨੁਕਸਾਨ ਜਿਹੜਾ ਉਹ ਰਹੇਗਾ?
ਇਹ ਵੇਖੋ ਜੀ, ਹੁਣ ਪਤਾ ਨਹੀਂ, ਪਾਣੀ ਦੀ ਮਾਰ ਆ,
ਹੁਣ ਵੇਖੋ
ਪਾਣੀ ਦੇ ਕਹਿੰਦੇ
ਹੋ ਸਕਦਾ 6 ਮਹੀਨੇ ਵੀ ਰਹਿ ਸਕਦੀ ਪਾਣੀ ਦੀ ਮਾਰ ਆ। ਕੀ ਉਹਦਾ ਕੰਮ ਤੇ ਕਿ ਸੱਦਣਾ ਕਿ ਨਹੀਂ ਸੱਦਣਾ। ਸਾਰੇ ਤੇ ਮਾਰੇ ਗਏ ਆ। ਕਿਸਾਨ ਜਦੋਂ ਮਾਰੇ ਗਏ, ਸਮਝ ਲਾ ਗਰੀਬ ਵੀ ਮਾਰੇ ਗਏ।
ਮਾਰੇ ਗਏ,
ਸਾਡੀ ਦਿਹਾੜੀ ਨਹੀਂ ਚੱਲਣੀ, ਸਾਡੀ ਦਿਹਾੜੀ ਚੱਲਣੀ ਨਹੀਂ। ਤੇ ਵੇਖੋ, ਇਹਨਾਂ ਗਰੀਬਾਂ ਕਿਸਾਨਾਂ ਦਾ ਕੁਝ ਬਾਹਰ ਹੋਏਗਾ ਤਾਂ ਅਸੀਂ ਲਿਆਵਾਂਗੇ ਦਿਹਾੜੀ,
ਜੇ ਕੋਈ ਆਉਂਦਾ ਤੇ ਆਉਣ ਦੋ।
ਲਿਆਵਾਂਗੇ।
ਇਹਨਾਂ ਦੇ ਨਾਲ ਹੀ ਸਾਡਾ ਕੰਮ ਚੱਲਣਾ। ਤੇ ਇਹ ਵਿੱਚ
ਮਤਲਬ ਜੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਤੇ ਮਜ਼ਦੂਰਾਂ ਦੀ ਮਜ਼ਦੂਰੀ ਤਬਾਹ ਹੋ ਗਈ।
ਤਬਾਹ ਹੋ ਗਈ। ਵੇਖੋ ਜੀ, ਅਸੀਂ ਵੀ ਮਰ ਗਏ ਨਾਲ ਹੀ। ਪਰ ਇਹ ਬੋਲਦੇ ਕਈ ਵਿੱਚ ਬੰਦਿਆਂ ਦੇ, ਇਹਨਾਂ ਦਾ ਕੀ ਗਿਆ?
ਨਾਲ ਹੀ
ਪਿੰਡ ਵਿੱਚੋਂ ਆਂਦੇ
ਕੌਣ?
ਵਿੱਚ ਬੰਦੇ ਆ, ਅਸੀਂ ਨਾਂ ਨਹੀਂ ਲੈ ਸਕਦੇ।
ਕਿੰਨਾ ਕਿੰਨਾ ਦਾ ਕੀ ਗਿਆ?
ਇਹ ਕਿਸਾਨਾਂ ਮਜ਼ਦੂਰੀ ਦਾ ਕੀ ਗਿਆ? ਮਜ਼ਦੂਰਾਂ ਭਰਾਵਾਂ ਦਾ ਕੀ ਗਿਆ? ਇਹ ਤਾਂ ਘਰੀ ਬੈਠੇ ਨੇ ਆ ਜੇ ਆ ਫਲਾਣੀ ਗੱਲ, ਸਾਡੀਆਂ ਫਸਲਾਂ ਮਾਰੀਆਂ ਗਈਆਂ ਤੇ ਇਹਨਾਂ ਦਾ ਕੀ ਗਿਆ?
ਸਾਡੀਆਂ ਫਸਲਾਂ ਮਾਰੇ ਗਈਆਂ।
ਆਹ ਗੱਲ ਹੋਈ ਹੈ।
ਇਹੋ ਆਂਦੇ ਜੋ।
ਵੇਖੋ, ਅਸੀਂ ਸਾਡਾ ਵੀ ਵੇਖੋ ਮਜ਼ਦੂਰੀ ਗਈ ਹੈ, ਇਹਨਾਂ ਦੇ ਨਾਲ ਹੀ ਕੰਮ ਚੱਲਣਾ ਸਾਡਾ। ਹਾਂਜੀ,
ਡੰਗਰ ਮਾਲ ਵਿਚਾਰੇ
ਘਰੋਂ ਬੇਘਰ ਹੋਏ ਆ, ਘਰੋਂ ਬੇਘਰ ਹੋਏ।
ਘਰੋਂ ਬੇਘਰ ਹੋ ਗਏ ਆ,
ਜਿੱਦਾਂ ਵੇਖੋ ਕਮਰਾ ਡਿੱਗਾ, ਕਿਸੇ ਦੇ ਘਰੇ ਰਹਿੰਦੇ ਆ, ਇਹ ਕਿਹੜਾ ਆਪਣੇ ਘਰੇ, ਘਰੋਂ ਬੇਘਰ ਹੋਏ ਆ, ਦਿਹਾੜੀਆਂ ਦਾ ਭੱਜਣ ਦੀਆਂ, ਸਾਰੇ ਵਿਹਲੇ ਆ।
ਸਾਰਾ ਸਾਰਾ ਪਰਿਵਾਰ ਹੀ ਜੀ ਵਿਹਲੇ ਬੈਠੇ ਆ, ਕੀ ਕਰਨ?
ਹਾਂਜੀ,
ਨਾ ਕਿਸੇ ਕੋ ਘਰੋਂ ਲਿਆਉਣ ਜੋਗੇ।
ਹਾਂਜੀ, ਇਹੋ ਭਾਜੀ ਵੀ ਆਪਣਾ ਦੂਜਾ ਦਿਹਾੜੀ ਤੋਂ ਬੈਠੇ ਆ ਘਰ ਆਪਣੇ ਅਸੀਂ, ਤੇ ਕੋਈ ਦਿਹਾੜੀ ਦਾ ਆਪਾਂ ਕਰਨ ਜੋਗੇ ਨਹੀਂ ਅਸੀਂ। ਦੂਜਾ ਆਪਾਂ 15-15 ਦਿਨ ਹੋ ਚੱਲੇ ਬੈਠਿਆਂ ਨੂੰ, ਤੇ ਕੋਈ ਦਿਹਾੜੀ ਦਾ ਪਾਣੀ ਆਪਾਂ ਕਰ ਸਕਦੇ।
ਬੱਚੇ ਨਿੱਕੇ ਨਿੱਕੇ ਬੱਚੇ।
ਨਿੱਕੇ ਨਿੱਕੇ ਬੱਚੇ ਆ, ਛੱਤਾਂ ਚੋਂਦੀਆਂ, ਘਰ ਬੈਠੇ, ਤੇ ਪਿੰਡ ਵਾਲੇ ਆਂਦੇ ਵੀ ਦੂਜਾ ਆਪਣਾ ਸਾਡਾ ਨੁਕਸਾਨ ਹੋਇਆ, ਇਹਨਾਂ ਦਾ ਨੁਕਸਾਨ ਨਹੀਂ ਹੋਇਆ। ਅਸੀਂ ਵੀ ਤਾਂ ਉਹਨਾਂ ਦੇ ਨਾਲ ਹੀ ਆ। ਜੇ ਉਹਨਾਂ ਦਾ ਨੁਕਸਾਨ ਤੇ ਸਾਡਾ ਵੀ ਨੁਕਸਾਨ। ਅਸੀਂ ਘਰ ਬੈਠੇ ਆ, 15-15 ਦਿਨ ਹੋ ਗਏ, ਅਸੀਂ ਦਿਹਾੜੀ ਕਿੱਥੇ ਕਰੀਏ?
ਅਜੇ ਹੋ ਸਕਦਾ ਹੈ 6-6 ਮਹੀਨੇ, ਸਾਲ-ਸਾਲ ਤੁਹਾਨੂੰ ਦਿਹਾੜੀ ਨਾ ਮਿਲੇ।
ਹਾਂਜੀ ਹਾਂਜੀ ਹਾਂਜੀ, ਨਹੀਂ ਮਿਲਦੀ, ਪਤਾ ਨਹੀਂ ਜੋ ਵੀ 6 ਮਹੀਨੇ ਨਾ ਮਿਲੇ
ਦਿਹਾੜੀ ਨਾ ਮਿਲੇ। ਆਹ ਕਿ
ਕਿਸਾਨਾਂ ਦੇ ਨਾਲ ਚੱਲਣਾ।
ਜਾਂ ਸਾਲ ਨਾ ਮਿਲੇ।
ਕਈਆਂ ਦੇ ਮੰਡੀ 'ਚ ਸੀਜ਼ਨ ਭਾਵੇਂ ਮਿਲ, ਵੇਖੋ ਜੇ ਮੰਡੀ 'ਚ ਨਾ ਜਾਣਾ ਹੈ ਹਨਾ, ਉਹਨਾਂ ਦਾ ਸੀਜ਼ਨ ਭੱਜ ਗਿਆ, ਉਹਨਾਂ ਦਾ ਨੁਕਸਾਨ ਹੈ ਨਹੀਂ।
ਹੁਣ।
ਸਾਡੇ ਬੰਦਿਆਂ ਕਈਆਂ ਨੇ ਮੰਡੀ ਜਾਣਾ, ਉਹਨਾਂ ਦਾ ਜਿੱਦਾਂ ਮੈਂ ਕਹਿੰਦੇ ਸਾਡੇ ਝੋਨਾ ਮਰ ਗਿਆ, ਸਾਰਾ ਕੁਝ ਹੋ ਗਿਆ, ਤੇ ਉਹਨਾਂ ਨੇ ਵੀ ਵੇਖੋ ਉਹਨਾਂ ਦਾ ਵੀ ਸੀਜ਼ਨ ਭੱਜਣੇ ਹੀ ਹਨ, ਉਹਨਾਂ ਦੇ ਵੀ ਦਿਹਾੜੀਆਂ ਭੱਜਣੀਆਂ ਹੀ ਆ।
ਬੱਚਿਆਂ ਲਈ ਚੌਲ ਜੰਮਣ ਕਿਸਾਨ।
ਨੁਕਸਾਨ ਸਾਡਾ ਵੀ ਹੋਇਆ।
ਹੁਣ ਇਹ ਇੱਕ ਕਿਸਾਨ ਕਹਿ ਰਿਹਾ ਸੀ ਵੀ ਇਹ ਇੱਥੇ ਕਿਸੇ ਦਾ ਕੱਖ ਨਹੀਂ ਗਿਆ। ਇਹ ਬੰਦਾ ਖੁਦ ਨਾਲ ਇਹਦੇ ਕਮਰੇ ਹੀ ਨਹੀਂ ਦੱਸੇ। ਜਾ ਕੇ ਵੇਖੋ, ਪਾਣੀ ਖਲੋਤਾ, ਇਹਦੇ ਕਮਰੇ 'ਚ ਡਿੱਗੇ ਆ।
ਨਹੀਂ, ਇੱਧਰ ਮੈਂ ਫੇਰ ਹੀ ਤੁਹਾਨੂੰ ਹੱਥ ਆਹੋ ਜਨਾਬ, ਇੱਧਰ ਕੋ ਫੇਰ ਹੀ ਮੈਂ ਤੁਹਾਨੂੰ ਹੱਥ ਮਾਰਿਆ ਵੀ ਜਨਾਬ ਮੇਰਾ ਵੀ ਜਾ ਕੇ ਘਰ ਵੇਖੋ।
ਆਹ ਇਹ ਪੱਠੇ
ਪਹਿਲਾਂ ਪਹਿਲਾਂ ਪੰਚਾਇਤ ਨੇ ਆਹੋ ਤੇ ਖੂਹ ਉੱਥੇ ਤੇ ਪੁੱਟ ਛੱਡੇ ਮੇਰੇ ਘਰ ਲਾਗੇ। ਹਾਂਜੀ ਹਾਂਜੀ, ਛੱਪੜ ਵਾਸਤੇ ਪੁੱਟ ਕੇ ਇੱਧਰ ਜਾ ਕੇ ਵੇਖ ਲਓ, ਮੈਂ ਆਪ ਡੁੱਬਣ ਡਿਆ, ਮੇਰੇ ਕਮਰਿਆਂ 'ਚ ਪਾਣੀ ਜੀ। ਜਾ ਕੇ ਵੇਖ ਲਓ, ਘਰੋਂ ਘਰ ਆ। ਜੇ ਮੇਰਾ ਚਾਚਾ ਜੀ ਨਾ ਮੇਰੇ ਸਾਥ ਦੇਣ ਸਾਥ ਦੇਣ ਤੇ ਮੈਂ ਤੇ ਕਿਹਦੇ ਘਰ ਆਪਣੇ ਬੱਚੇ ਖੜੂੰ?
ਜੀ।
ਦੱਸੋ ਸਰ।
ਮਿੱਤਰ ਪਿਆਰਿਓ, ਦੇਖੋ, ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋਈਆਂ ਨੇ। ਪਤਾ ਨਹੀਂ ਇਸ ਫਸਲ ਤੋਂ ਵੀ ਅਗਲੀ ਫਸਲ ਜਿਹੜੀ ਆ ਉਹ ਹੋਣੀ ਆ ਕਿ ਨਹੀਂ ਹੋਣੀ, ਪਰ ਇਹਦੇ ਨਾਲ ਨਾਲ ਮਜ਼ਦੂਰਾਂ ਦਾ ਵੀ ਵੱਡਾ ਨੁਕਸਾਨ ਹੋਇਆ। ਕਿਸਾਨਾਂ ਦੀ ਫਸਲ ਤਬਾਹ ਹੋਈ, ਇਹਨਾਂ ਦਾ ਕੰਮ ਤਬਾਹ ਹੋਇਆ। ਇਹਨਾਂ ਦਾ ਕੰਮ ਹੀ ਇਹਨਾਂ ਦੀ ਫਸਲ ਆ। ਇਸੇ ਤਰ੍ਹਾਂ ਜਿਹੜੇ ਇਹਨਾਂ ਨੂੰ ਦਿਹਾੜੀ ਦੱਪਾ ਖੇਤਾਂ 'ਚ ਮਿਲਣਾ ਸੀ, ਝੋਨਾ ਵਢਾਈ ਤੇ ਮਿਲਣਾ ਸੀ, ਉਹ ਵੀ ਗਿਆ। ਜਿਹੜਾ ਦਾਣਾ ਮੰਡੀਆਂ 'ਚ ਸੀਜ਼ਨ ਲੱਗਣਾ ਸੀ ਮਜ਼ਦੂਰਾਂ ਦਾ, ਉਹ ਵੀ ਗਿਆ। ਇਹਦੇ ਨਾਲ ਨਾਲ ਹੋਰ ਛੋਟੇ-ਮੋਟੇ ਕੰਮ ਜਿਹੜੇ ਮਜ਼ਦੂਰਾਂ ਨੂੰ ਮਿਲਦੇ ਨੇ, ਉਹ ਵੀ ਖਤਮ ਹੋਏ ਨੇ। ਸਰਕਾਰਾਂ ਨੂੰ ਚਾਹੀਦਾ ਕਿਸਾਨਾਂ ਨੂੰ ਵੀ ਮੁਆਵਜ਼ਾ ਦੇਵੇ, ਫਸਲਾਂ ਦੀ ਭਰਪਾਈ ਕਰੇ, ਪਸ਼ੂ ਡੰਗਰ ਦੀ ਭਰਪਾਈ ਕਰੇ, ਇਹ ਸਰਕਾਰ ਨੂੰ ਕਰਨੀ ਚਾਹੀਦੀ ਆ। ਤੇ ਨਾਲ ਹੀ ਮਜ਼ਦੂਰਾਂ ਦੀਆਂ ਦਿਹਾੜੀਆਂ ਦਾ ਜਿਹੜਾ ਨੁਕਸਾਨ ਹੋਇਆ, ਉਹ ਵੀ ਸਰਕਾਰ ਨੂੰ ਪੂਰਾ ਕਰਨਾ ਚਾਹੀਦਾ, ਕਿਉਂਕਿ ਜੇ ਇਹ ਮਜ਼ਦੂਰ ਛੱਡ ਦਿੱਤੇ ਜਾਣ ਤਾਂ ਫਿਰ ਇਹ ਬਹੁਤ ਵੱਡੀ ਬੇਇਨਸਾਫੀ ਹੋਏਗੀ। ਪਰ ਅਜੇ ਸਰਕਾਰਾਂ ਦੇ ਪੱਲਿਓਂ ਕੁਝ ਨਹੀਂ ਸਰਿਆ, ਉਹਨਾਂ ਨੇ ਮੁਆਵਜ਼ੇ ਦਾ ਬਿਆਨ ਤੱਕ ਨਹੀਂ ਦਿੱਤਾ, ਐਲਾਨ ਕਰਨਾ ਤਾਂ ਦੂਰ, ਮਜ਼ਦੂਰਾਂ ਲਈ ਵੀ ਨਹੀਂ ਕੀਤਾ। ਬਹੁਤ ਮਿਹਰਬਾਨੀ। ਕੋਟਲੀ ਅੰਬ ਪਿੰਡ ਦੇ ਇਸ ਗਰੀਬ ਪਰਿਵਾਰ ਦੇ ਘਰ ਆਏ ਆ, ਇਹਨਾਂ ਦਾ ਵੀ ਘਰ ਜਿਹੜਾ ਬੁਰੀ ਹਾਲਾਤ 'ਚ ਹੈ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ। ਕਿੰਨਾ ਕੁ ਨੁਕਸਾਨ ਮੀਂਹ ਨਾਲ ਇੱਥੇ ਹੋਇਆ?
ਇੱਥੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ, ਕੀ ਕੀ ਨੁਕਸਾਨ ਹੋਇਆ?
ਫਸਲਾਂ ਟੁੱਟ ਟੱਟ ਗਈਆਂ, ਫਸਲਾਂ ਖਤਮ ਹੋ ਗਈਆਂ ਤੇ ਜਿਹੜੇ ਮਜ਼ਦੂਰਾਂ ਦੇ ਆ ਘਰ ਘੁਰੇ ਵੀ ਟੁੱਟ ਗਏ, ਛੱਤਾਂ ਡਿੱਗ ਪਈਆਂ ਨੇ ਤੇ ਇਹਨਾਂ ਦੇ ਜਿਹੜੇ ਹੁਣ ਕਮਾਈ ਕਰਦੇ ਸੀ, ਇਹ ਵੀ ਘਰ ਵਿਹਲੇ ਬੈਠੇ ਨੇ ਤੇ ਹੁਣ ਨਹਾਉਣ ਜੋਗੇ ਨਹੀਂ ਵਾ।
ਅੱਛਾ, ਕਿਸਾਨਾਂ ਦਾ ਵੀ ਨੁਕਸਾਨ ਹੋਇਆ, ਮਜ਼ਦੂਰਾਂ ਦਾ ਵੀ ਹੋਇਆ?
ਜੀ ਹਾਂਜੀ, ਦੋਨਾਂ ਦਾ ਹੋਇਆ।
ਤੁਹਾਡਾ ਕਿਹੜਾ ਘਰ ਹੈ?
ਸਾਡਾ ਉੱਧਰ ਜਾ ਕੇ ਤੇ ਘਰ ਪੈਂਦਾ।
ਤੁਹਾਡੇ ਵੀ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਤੇ ਘਰ ਹੀ ਬੈਠੇ ਨੇ ਪਾਪਾ ਤੇ ਦਾਦਾ ਜੀ।
ਅੱਛਾ ਅੱਛਾ।
ਹਾਂਜੀ।
ਇਹਨਾਂ ਦੇ ਘਰਾਂ 'ਚ ਹੋਇਆ ਨੁਕਸਾਨ?
ਹਾਂਜੀ, ਹੋਇਆ।
ਤੁਹਾਡੇ ਸਾਹਮਣੇ ਇੱਕ ਘਰ ਆ, ਉਹਨਾਂ ਦੀ ਛੱਤ ਡਿੱਗੀ ਹੈ?
ਹਾਂਜੀ, ਡਿੱਗੀ ਹੈ।
ਕਿਵੇਂ, ਕੀ ਹੋਇਆ ਉੱਥੇ?
ਉੱਥੇ ਨਾ ਰਾਤ 12 ਵਜੇ ਮੀਂਹ ਦੇ ਕਾਰਨ ਉਹਨਾਂ ਦੀ ਛੱਤ ਡਿੱਗ ਗਈ ਸੀ।
ਅੱਛਾ, ਕੋਈ ਕਮਰੇ 'ਚ ਸੀਗਾ?
ਹਾਂਜੀ, ਕਮਰੇ ਸੀ ਤੇ ਚਾਰ ਵਿੱਚ ਜੀ ਘਰੇ ਉੱਥੇ ਸੀ ਤੇ ਫਿਰ ਉਹ ਵੀ ਨਾਲ ਹੀ ਥੱਲੇ ਆ ਗਏ।
ਹੂੰ ਹੂੰ
ਤੇ ਫਿਰ ਉਹਨਾਂ ਨੂੰ ਫਿਰ ਕੱਢਿਆ ਗਿਆ। ਬੜੀ ਮੁਸ਼ਕਲ ਤਰੀਕੇ ਨਾਲ ਫਸ ਕੇ ਤੇ ਉਹਨਾਂ ਨੂੰ ਮਸਾਂ ਹੀ ਕੱਢਿਆ ਗਿਆ ਸੀ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹਨਾਂ ਦੇ ਘਰ ਬਣਾਏ ਜਾਣ ਤੇ ਇਹਨਾਂ ਲਈ ਮਜ਼ਦੂਰੀ ਲਾਈ ਜਾਵੇ।
ਬਾਈ ਜੀ, ਇਹ ਛੱਤਾਂ ਦੇ ਉੱਪਰ ਜਿਹੜੇ ਤੰਬੂ ਲਾਏ ਆ ਲੋਕਾਂ ਨੇ, ਕਿਉਂ ਲਾਏ ਆ?
ਵੇਖੋ ਜੀ, ਬਰਸਾਤ ਬਹੁਤ ਜ਼ਿਆਦੀ ਹੋਈ ਤਾਂ ਕਰਕੇ ਲਾਏ ਆ। ਸਾਡੇ ਜ਼ਿਮੀਂਦਾਰ ਭਰਾ ਕਹਿੰਦੇ ਆ ਵੀ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਗਿਆ। ਆਹ ਬੰਨ੍ਹ ਵੇਖੋ, ਆਹ ਤੁਸੀਂ ਆਪ ਹੀ ਵੇਖੋ ਕੈਮਰੇ ਸਾਹਮਣੇ ਵੀ ਇਹ ਪਾਣੀ ਡੱਕਣ ਕਰਕੇ ਲਾਏ ਹੋਏ ਨੇ।
ਇਹ ਤੁਸੀਂ ਦੇਖ ਸਕਦੇ ਹੋ, ਆਹ ਦਰਵਾਜ਼ਿਆਂ ਦੇ ਅੱਗੇ ਇਹਨਾਂ ਨੇ ਮਿੱਟੀ ਦੇ ਬੰਨ੍ਹ ਲਾ ਕੇ ਪਾਣੀ ਰੋਕੇ ਨੇ, ਫਿਰ ਵੀ ਇਹ ਕਹਿੰਦੇ ਆ ਪਾਣੀ ਘਰਾਂ 'ਚ ਗਏ ਨੇ, ਘਰ ਪਾਟ ਗਏ ਨੇ ਔਰ ਕੋਠਿਆਂ ਦੇ ਉੱਪਰ ਤੰਬੂ ਲਾਏ ਹੋਏ ਨੇ ਇਹਨਾਂ ਨੇ, ਤੁਸੀਂ ਦੇਖ ਸਕਦੇ ਹੋ।